ਗੁਨ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀ ਲਾ ਕੋਹ ਨਾਨਕ ਹਰ ਪਜ ਮਨਾ ਜਹ ਬਿਦ ਜਲ ਕੋ ਮੀਨ ਦੇਖੈਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਨਕ ਪਜਹਰ ਮਨਾ ਪਰ ਨਾ ਜਮ ਕੀ ਫਾਸ ਕਰਨਾ ਪਇਓ ਹੀ ਗਇਓ ਲਿਓ ਜਰਾ ਤਨ ਜੀਤ ਕਹੋ ਨਾਨਕ ਪਜਹਰ ਮਨਾ ਆਉਤ ਜਾਤ ਹੈ ਬੀਤ ਫਿਰਤ ਪਇਓ ਸੁਜ ਨਹੀਂ ਥਾਲ ਪਹੁੰਚੋ ਨਰ ਬਾਵਰੇ ਹੋ ਨਪਜੈ ਭਗਵਾਨ ਕਨ ਦਾ ਸੰਪਤ ਸਗਲ ਜਿਨ ਆਪਣੀ ਕਰਮਾਨ ^{(1)} ਮੈਂ ਕਛ ਸੰਗੀ ਨਹੀਂ ਕਨਕ ਸਾਚੀ ਜਾਨ ਬਲ ਛੁਟ ਕਿਉ ਬੰਧਨ ਪਰੇ ਕਛੂ ਨਾ ਹੋਤੇ ਉਪਾਰ ਯਬ ਯੋਟ ਹਰ ਕਜ ਜਿਓ ਹੋ ਸਹਾਰੇ ਬਲ ਹੋਆ ਬੰਧਨ ਛੁਟੇ ਸਭ ਕੁਛ ਹੋਤ ਉਪਾਏ ਨਾਨਕ ਸਭ ਕਿਛ ਤੁਮਰੇ ਹੱਥ ਮੈਂ ਤੁਮ ਹੀ ਹੋਤ ਸਹਾਰੇ ਸੰਗ ਸਖਾ ਸਭ ਤਜ ਗਏ ਨਿਬੀ ਵਸਾਥ ਕਹੋ ਨਾਨਕ ਐ ਬਿਪਤ ਮੈਂ ਦੇਖ ਇੱਕ ਰਗਨਾਥ ਕਹੋ ਨਾਨਕ ਐ ਬਿਪਤ ਮੈਂ ਦੇਖ ਇੱਕ ਰਗਨਾਥ ਦੇਖ ਇੱਕ ਰਗਨਾਥ ਨਾਮ ਰਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮਨ राम नाम ्योर मैं गहयो जाके सम नहीं कोए जह सिमृत संकट मिटै दरस तुहारो हो